ਬਹੁਤ ਸਾਰੀਆਂ ਵੀਡੀਓ ਐਲਬਮਸ ਦੇ ਰਾਹੀਂ ਆਪਣਾ ਕੈਰੀਅਰ ਸ਼ੁਰੂ ਕੀਤਾ, ਬਹੁਤ ਸਾਰੀਆਂ ਫਿਲਮਾਂ ਅਸਿਸਟ ਕੀਤੀਆਂ ਤੇ ਐਜ਼ ਅ ਡਾਇਰੈਕਟਰ ਜਿਹੜੀਆਂ ਫਿਲਮਾਂ ਉਹਨਾਂ ਨੇ ਕਾਮਯਾਬ ਬਣਾਈਆਂ, ਪੁੱਤ ਜੱਟਾਂ ਦੇ, ਜੱਟ ਬੁਆਏਜ਼, 25 ਕਿੱਲੇ, ਰੱਬਾ ਰੱਬਾ ਮੀਂਹ ਵਰਸਾ ਵਰਗੀ ਕਲਾਸਿਕ ਫਿਲਮ, ਮਾਈਨਿੰਗ, ਨਾਨਕਾ ਮੇਲ, ਗਨ ਐਂਡ ਗੋਲ, ਕੁਲਚੇ ਛੋਲੇ ਤੇ ਕੱਲ੍ਹ ਇੱਕ ਫਿਲਮ ਰਿਲੀਜ਼ ਹੋਈ ਹੈ, ਹਾਏ ਬੀਬੀ ਕਿੱਥੇ ਫਸ ਗਏ, ਕਾਮੇਡੀ ਫਿਲਮ। Simranjiit Hundal ਸਾਡੇ ਇਸ ਸਥਾਪਨਾ ਦਿਵਸ ਮੌਕੇ ਆਪਣੇ ਇਹਨਾਂ ਪਿਆਰੇ ਨਿਰਦੇਸ਼ਕ ਨੂੰ, ਜਿਹੜੇ ਚੰਗੀਆਂ ਸੰਭਾਵਨਾਵਾਂ ਲੈ ਕੇ ਸਿਨੇਮੇ 'ਚ ਆਏ ਨੇ, ਉਹਨਾਂ ਨੂੰ ਸਨਮਾਨ ਦਿੰਦੇ ਹੋਏ ਮਾਣ ਮਹਿਸੂਸ ਕਰਦੇ ਹਾਂ ਜੀ ਅਸੀਂ। ਕਿਉਂਕਿ ਸਿਨੇਮੇ ਦੀ ਫਿਲਮ ਬਣਾਉਣ ਦੇ ਲਈ ਬਹੁਤ ਸਾਰੇ ਲੋਕਾਂ ਦਾ ਯੋਗਦਾਨ ਹੁੰਦਾ ਹੈ, ਜਿਹੜੇ ਬਹੁਤ ਸਾਰੇ ਇਹੋ ਜਿਹੇ ਸਾਡੇ ਸੱਜਣ ਕੈਮਰੇ ਦੇ ਪਿੱਛੇ ਕੰਮ ਕਰਦੇ ਨੇ, ਤਾਂ ਕੈਪਟਨ ਆਫ the ship ਹੈ ਜਿਹੜਾ ਡਾਇਰੈਕਟਰ ਹੁੰਦਾ, ਸਾਡਾ ਨਿਰਦੇਸ਼ਕ ਹੁੰਦਾ। ਸੋ ਜਿਹੜੇ ਲੋਕ ਸਿਨੇਮੇ ਪਿੱਛੇ ਰਹਿ ਕੇ ਕੰਮ ਕਰਦੇ ਨੇ, ਉਹਨਾਂ ਲੋਕਾਂ ਨੂੰ ਐਪਰੀਸ਼ੀਏਟ ਕਰਨਾ ਬਹੁਤ ਜ਼ਰੂਰੀ ਹੈ ਜੀ। ਸੋ ਹੁੰਦਲ ਸਾਹਿਬ, ਮੈਂ ਚਾਹੂੰਗਾ ਤੁਸੀਂ ਇੱਕ ਮਿੰਟ ਲਈ ਕਿਰਪਾ ਕਰਕੇ ਮਾਈਕ ਤੇ ਆਓ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੋ ਅੱਜ ਮੈਨੂੰ ਮਾਣ ਮਿਲਿਆ, ਉਹ ਮੈਂ ਕਦੇ ਸੋਚਿਆ ਨਹੀਂ, ਕਿਉਂਕਿ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਜਦੋਂ ਮੈਂ ਗਾਣੇ ਡਾਇਰੈਕਟ ਕਰਦਾ ਸੀ ਤੇ ਇੱਕ ਵਾਰ ਮੈਂ ਆਪਣੇ ਗਾਣੇ ਦਾ ਲਿੰਕ ਫੇਸਬੁੱਕ ਤੇ ਸੋਹੀ ਸਾਹਿਬ ਨੂੰ ਭੇਜਿਆ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਬਹੁਤ ਵਧੀਆ ਫਿਲਮ ਬਣਾ ਸਕਦਾ ਵਾਂ, ਜਲਦੀ ਫਿਲਮ ਬਣਾਏਗਾ। ਅੱਜ ਵੀ ਮੈਨੂੰ ਯਾਦ ਹੈ ਕਿ ਸਭ ਤੋਂ ਪਹਿਲੀ ਫਿਲਮ ਜਦੋਂ ਮੈਂ ਜੱਟ ਬੁਆਏਜ਼ ਪੁੱਤ ਜੱਟਾਂ ਦੇ ਸ਼ੁਰੂ ਕੀਤੀ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਮੈਂ ਕਿਹਾ, ਤੁਸੀਂ ਮੈਨੂੰ ਕਿਹਾ ਸੀ ਤੇ ਮੇਰੀ ਫਿਲਮ 'ਚ ਤੁਸੀਂ ਨਾ ਹੋ ਤੇ ਮੇਰੀ ਫਿਰ ਗੱਲ ਬਣਦੀ ਨਹੀਂ। ਇਹਨਾਂ ਨੂੰ ਘਰੋਂ ਜਾ ਕੇ ਪਿੰਡੋਂ ਲੈ ਕੇ ਆਇਆ। ਐਵੇਂ ਹੀ ਗੁੱਗੂ ਗਿੱਲ ਭਾਜੀ ਨੂੰ, ਐਵੇਂ ਹੀ ਓਮਪੁਰੀ ਸਾਹਿਬ ਜੀ ਨੂੰ ਜਾ ਕੇ ਮੈਂ ਕਿਹਾ ਜੀ, ਸਾਡੀ ਔਕਾਤ ਨਹੀਂ ਆ, ਜਿੰਨੇ ਮੈਨੇਜਰ ਨੇ ਤੁਹਾਡੇ ਮੈਨੇਜਰ ਨੇ ਇੰਨੇ ਪੈਸੇ ਮੰਗ ਲਏ ਆ, ਜੇ ਮੇਰੀ ਔਕਾਤ ਹੁੰਦੀ ਤੇ ਮੈਂ ਤੁਹਾਡੇ ਦਰਸ਼ਨ ਕਰਨ ਦੇ ਦੇ ਦਿੰਦਾ। ਤੇ ਉਹਨਾਂ ਨੇ ਵੀ ਕਹਿੰਦੇ, ਮੈਨੇਜਰ ਕੱਢ ਹੀ ਦਿੰਦੇ ਆ, ਤੂੰ ਘਰੇ ਚੱਲ ਕੇ ਆ ਗਿਆ ਵਾਂ, ਪੰਜਾਬ ਮੈਨੂੰ ਆਵਾਜ਼ਾਂ ਮਾਰਦਾ ਵਾ ਯਾਰ, ਚੱਲਦੇ ਆ। ਤੇ ਬਹੁਤ ਜ਼ਿਆਦਾ ਹਮੇਸ਼ਾ ਸਾਰੇ ਐਕਟਰਾਂ ਨੇ, ਜਿੰਨੇ ਸੀਨੀਅਰ ਕਲਾਕਾਰ ਨੇ, ਉਹਨਾਂ ਨੇ ਮਾਣ ਬਖਸ਼ਿਆ। ਇੰਨਾ ਹੀ ਮਾਣ ਬਹੁਤ ਹੁੰਦਾ ਕਿਸੇ ਪ੍ਰੋਡਿਊਸਰ ਨੂੰ, ਜਦੋਂ ਫੋਨ ਕਰਦੇ ਨੇ ਇਹਨਾਂ ਨੂੰ ਤੇ ਉਹ ਮੇਰਾ ਨਾਂ ਲੈ ਕੇ ਕਹਿੰਦੇ ਨੇ, ਸੋਹੀ ਸਾਹਿਬ ਵਰਗੇ ਵੱਡੇ ਕਲਾਕਾਰ, ਕਿ ਸਟੋਰੀ ਮੈਨੂੰ ਸੁਣਨੀ, ਉਹਦੀ ਫਿਲਮ ਹੈ, ਅਸੀਂ ਕਰ ਲਾਂਗੇ। ਇਹ ਤੋਂ ਵੱਡੀ ਗੱਲ ਮੇਰੇ ਲਈ ਕੋਈ ਨਹੀਂ ਹੋ ਸਕਦੀ।
ਉਹ ਅਵਾਰਡ ਜਿਹੜੇ ਰੋਜ਼ ਮੈਨੂੰ ਮਿਲਦੇ ਆ। ਮੈਂ ਇੱਕੋ ਹੀ ਗੱਲ, ਹੁਣ ਤੱਕ ਨਾ ਪਿੱਛੇ ਜੱਟਾਂ ਦੇ ਘਰ ਜੰਮੇ ਸੀ, ਪਰ ਜ਼ਮੀਨ ਸਾਡੀ ਇੰਨੀ ਨਹੀਂ ਸੀ ਜਿੰਨਾ ਅਸੀਂ ਜੱਟ ਬਣੇ ਰਹਿੰਦੇ। ਜਨੂੰਨ ਸੀ ਫਿਲਮਾਂ ਬਣਾਉਣ ਦਾ, ਫਿਲਮਾਂ ਦੇਖਣ ਦਾ। ਘਰੋਂ ਨਿਕਲ ਆਏ, ਕਿਵੇਂ ਰਸਤੇ ਬਣੇ ਆ, ਕਿਵੇਂ ਸਾਨੂੰ ਮੰਜ਼ਿਲ ਮਿਲੀ ਆ, ਤੁਹਾਡੇ ਸਾਹਮਣੇ ਆ। ਹਾਲੇ ਵੀ ਲੱਗੇ ਹੋਏ ਆ, ਮੈਨੂੰ ਲੱਗਦਾ ਹਾਲੇ ਕੁਛ ਕੀਤਾ ਨਹੀਂ ਆ। ਮੈਂ ਇੱਕ ਜ਼ਰੂਰ ਰਿਕੁਐਸਟ ਕਰੂੰਗਾ, ਸਾਰੇ ਸੀਨੀਅਰ ਨੇ, ਆਪਾਂ ਰਲ ਮਿਲ ਕੇ ਇੱਕ ਜ਼ਰੂਰ ਕੰਮ ਕਰਨਾ, ਸਰਕਾਰ ਚਾਹੇ ਕਿਸੇ ਦੀ ਵੀ ਹੋਵੇ। ਸਾਡੇ ਸਿਨੇਮੇ ਨੂੰ ਦੋ ਚੀਜ਼ਾਂ ਦੀ ਬਹੁਤ ਲੋੜ ਹੈ, ਜਿਹਦੇ ਲਈ ਅਸੀਂ ਜਿਹੜੇ ਬੰਬੇ ਦੇ ਵਿੱਚ ਪ੍ਰੋਡਿਊਸਰ ਬੈਠੇ ਆ ਜਾਂ ਹੋਰ ਪ੍ਰੋਡਿਊਸਰ ਆ, ਉਹਨਾਂ ਦੀ ਰਾਏ ਸਾਡੇ ਲਈ ਦਿਨ ਬ ਦਿਨ ਗਲਤ ਹੁੰਦੀ ਜਾ ਰਹੀ ਹੈ। ਉਹ ਅਸੀਂ ਸਹੀ ਕਰਨੀ ਆ। ਉਹਦੇ ਲਈ ਸਾਨੂੰ ਦੋ ਕੰਮ ਕਰਾਉਣੇ ਆ ਰਲ ਮਿਲ ਕੇ, ਘੱਟੋ ਘੱਟ ਸਾਈਨ ਹੀ ਫਾਈਲ ਤੇ ਇੰਨੇ ਜਾਣੇ ਕਰ ਦਈਏ ਕਿ ਸਾਡੀ ਗੱਲ ਮੰਨੀ ਜਾਵੇ। ਇੱਕ ਤੇ ਸਿੰਗਲ ਵਿੰਡੋ ਜਿਹੜੀ ਪਰਮਿਸ਼ਨ ਆ, ਉਹ ਸਾਨੂੰ ਕਿਤੇ ਨਹੀਂ ਮਿਲਦੀ। ਉਹ ਬਹੁਤ ਖਰਾਬ ਹੁੰਦੇ ਨੇ ਲੋਕ ਇੱਥੇ ਆ ਕੇ, ਉਹਨਾਂ ਦੀ ਰਾਏ ਬਦਲ ਜਾਂਦੀ ਹੈ ਪੰਜਾਬੀਆਂ ਦੇ ਪ੍ਰਤੀ, ਉਹ ਅਸੀਂ ਚੇਂਜ ਕਰਨੀ ਹੈ। ਦੂਜਾ, ਜਿਵੇਂ ਮਰਾਠੀ ਦੇ ਵਿੱਚ, ਮੈਂ ਬੰਬੇ ਵੀ ਰਹਿਣਾ ਕਾਫੀ ਸਮਾਂ, ਮਰਾਠੀ ਸਿਨੇਮੇ ਦੀ ਕੋਈ ਵੀ ਫਿਲਮ ਲੱਗਦੀ ਆ ਤੇ ਲਾਗੇ ਭਾਵੇਂ ਹਿੰਦੀ ਦੀ ਜਾਂ ਸਾਊਥ ਦੀ ਕਿੱਡੀ ਵੀ ਵੱਡੀ ਫਿਲਮ ਹੋਵੇ, ਉਹਨਾਂ ਨੂੰ ਮਰਾਠੀ ਦਾ ਇੱਕ ਸ਼ੋਅ ਹਰ ਹਾਲਤ 'ਚ ਦੇਣਾ ਪੈਂਦਾ। ਇਸ ਕਰਕੇ ਆਪਾਂ ਐਦਾਂ ਦਾ ਲਾਅ ਇੱਥੇ ਬਾਈ ਲਾਅ ਵਿਧਾਨ ਸਭਾ ਦੇ ਵਿੱਚ ਪਾਸ ਕਰਾਉਣਾ ਵਾ ਕਿ ਜੇ ਸਾਡੀ ਫਿਲਮ ਪੰਜਾਬੀ ਲੱਗੀ ਆ, ਉਹਨਾਂ ਦੀ ਮਜਬੂਰੀ ਬਣ ਜੇ ਸਿਨੇਮੇ ਵਾਲਿਆਂ ਦੀ ਕਿ ਸਾਡੀ ਫਿਲਮ ਲੱਗੇ। ਇਹ ਚੀਜ਼ ਅਸੀਂ ਜ਼ਰੂਰ ਕਰਾਂਗੇ। ਉਹਦੇ ਲਈ ਜੇ ਕੋਈ ਧਰਨਾ ਵੀ ਲਾਉਣਾ ਪਵੇ ਤਾਂ ਮੈਂ ਸਭ ਤੋਂ ਅੱਗੇ ਬੈਠਣ ਨੂੰ ਤਿਆਰ ਹਾਂ। ਤੇ ਇਹ ਆਪਾਂ ਜ਼ਰੂਰ ਫਿਊਚਰ 'ਚ ਕੰਮ ਕਰਨੇ ਆ। ਸਾਰਿਆਂ ਦਾ ਧੰਨਵਾਦ। ਮੈਨੂੰ ਤੁਸੀਂ ਜਿਹੜਾ ਇਹ ਅਵਾਰਡ ਨਾਲ ਨਵਾਜ਼ਿਆ ਆ, ਇਹ ਮਰਦੇ ਦਮ ਤੱਕ ਯਾਦ ਰਹੂ।